ਪੰਜਾਬ ਹੋਵੇਗਾ ਹੁਣ ਜਲਦ ਨਸ਼ਾ ਮੁਕਤ। ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰ ਦਿੱਤੀ ਹੈ। ਪਹਿਲਾਂ ਉਹਨਾਂ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਸੀ ਤੇ ਹੁਣ ਮੁਕਤੀ ਯਾਤਰਾ ਜਿਹੜੀ ਕਿ ਨਸ਼ਿਆਂ ਨੂੰ ਲੈ ਕੇ ਐਲਾਨ ਕਰ ਦਿੱਤੀ ਹੈ। ਦੂਜੇ ਪਾਸੇ ਸਟੇਜ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਰਜਦੇ ਹੋਏ ਨਜ਼ਰ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਗਿਆ ਤਾਂ ਸਿੱਧੀ ਕਾਰਵਾਈ ਕਰਾਂਗੇ ਤੇ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ, ਸਖਤ ਤੋਂ ਸਖਤ ਕਾਰਵਾਈ ਮਿਲੇਗੀ। ਤੇ ਜਿਸ ਨੂੰ ਲੈ ਕੇ ਹੁਣ ਨਸ਼ਿਆਂ ਦੇ ਜਿਹੜੀ ਕਿ ਪੰਜਾਬ ਦੇ ਵਿੱਚੋਂ ਮੁਕਤੀ ਦੇ ਲਈ ਲਗਾਤਾਰ ਆਮ ਆਦਮੀ ਪਾਰਟੀ ਮਿਹਨਤ ਕਰ ਰਹੀ ਹੈ ਤੇ ਉੱਥੇ ਹੀ ਪੰਜਾਬ ਨੂੰ ਹੁਣ ਰੰਗਲਾ ਦਿਖਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਤੱਕ ਦਿੱਤੀ ਜਾ ਰਹੀ ਹੈ ਤੇ ਦੂਜੇ ਪਾਸੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਨਸ਼ਾ ਖਤਮ ਜਲਦ ਪੰਜਾਬ ਦੇ ਵਿੱਚੋਂ ਖਤਮ ਹੋਵੇਗਾ ਤੇ ਕਿਸੇ ਵੀ ਘਰ ਦੇ ਵਿੱਚ ਹੁਣ ਮਾਵਾਂ ਦੇ ਘਰਾਂ ਦੇ ਵਿੱਚ ਜਿਹੜਾ ਕਿ ਸੱਥਰ ਨਹੀਂ ਵਿਛਣਗੇ। ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿ ਹੁਣ ਨਸ਼ਿਆਂ ਨੂੰ ਲੈ ਕੇ ਬੁਲਡੋਜ਼ਰ ਐਕਸ਼ਨ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਤੱਕ ਦਿੱਤੀ ਜਾ ਰਹੀ ਹੈ। ਹੋਰ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਯੁੱਧ ਨਸ਼ਿਆਂ ਵਿਰੁੱਧ ਜਦੋਂ ਚਲਾਇਆ ਸੀਗਾ, ਪਤਾ ਹੀ ਨਹੀਂ ਸਾਨੂੰ ਕਿੱਥੋਂ ਸ਼ੁਰੂ ਕਰੀਏ, ਪਰ ਰਾਤ ਨੂੰ ਮੈਂ ਟੀਵੀ ਦੇਖ ਰਿਹਾ ਸੀ, ਉਹ 'ਚ ਤੁਹਾਡੇ ਸਰਪੰਚ ਸਾਹਿਬ ਇੱਕ ਲੇਡੀ ਨਾਲ ਬਹਿਸ ਕਰ ਰਹੇ ਸੀ ਵੀ ਤੂੰ ਸਾਡੇ ਪਿੰਡ ਨਸ਼ਾ ਨਾ ਵੇਚ, ਤੂੰ ਸਾਡੇ ਪਿੰਡ ਹੀ ਰਹਿੰਦੀ ਹੈ। ਉਹ ਕਹਿੰਦੀ ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਆਂ, ਬਹੁਤ ਚਿਰ ਦੇ ਵੇਚਦੇ ਆਂ। ਤੇ ਮੈਂ ਕਿਹਾ ਯਾਰ ਇਦਾਂ ਦੀ ਹਿੰਮਤ, ਸਰਪੰਚ ਦੀ ਵੀ ਹਿੰਮਤ ਕਮਾਲ ਹੈ, ਮੂਹਰੋਂ ਬੋਲਣ ਵਾਲੀ ਦੀ ਵੀ ਹਿੰਮਤ ਦੇਖਣ ਵਾਲੀ ਹੈ ਵੀ ਐਂ ਕਿਵੇਂ ਹਟ ਜੂ। ਤਾਂ ਮੈਂ ਐਸਐਸਪੀ ਜਗਰਾਉਂ ਨਾਲ ਗੱਲ ਕੀਤੀ, ਇਹ ਪਿੰਡ ਤੁਹਾਡਾ ਜਗਰਾਉਂ ਚ ਪੈਂਦਾ। ਮੈਂ ਕਿਹਾ ਜੀ ਮੈਨੂੰ ਨੰਬਰ ਦਿਓ ਸਰਪੰਚ ਦਾ। ਸਰਪੰਚ ਦਾ ਨੰਬਰ ਮੈਨੂੰ ਮਿਲ ਗਿਆ। ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਕੀ ਲੜਾਈ ਹੋ ਗਈ ਸੀ ਅੱਜ? ਉਹ ਕਹਿੰਦੇ ਜੀ ਐਂ ਕਰਕੇ ਆਹ ਗੱਲ ਹੋ ਗਈ ਸੀ। ਮੈਂ ਹੁਣ ਕੀ ਕਹਿੰਦੀ ਆ ਉਹ? ਉਹ ਕਹਿੰਦੀ ਮੈਂ ਤਾਂ ਵੇਚੂੰ। ਮੈਂ ਕਿਹਾ ਮੈਂ ਘੰਟਾ ਖੜ ਜਾ ਬਸ ਬਸ। ਫਿਰ ਮੈਂ ਐਸਐਸਪੀ ਨੂੰ ਕਿਹਾ ਵੀ ਇੱਕ ਘੰਟੇ ਦੇ ਵਿੱਚ ਵਿੱਚ ਨਾਲ ਮੀਡੀਆ, ਨਾਲ ਜਿਹੜਾ ਜੀਸੀਬੀ ਵਾਲਾ ਪੀਲਾ ਪੰਜਾ, ਮੈਨੂੰ ਇੱਕ ਘੰਟੇ ਦੇ ਵਿੱਚ ਵਿੱਚ ਰਿਪੋਰਟ ਦੇਈ ਜਾ ਕੇ ਵੀ ਕਿੰਨਾ ਘਟਾਤਾ ਜਾਂ ਚੱਲੀ ਜਾਂਦਾ ਕੰਮ। ਉਦੋਂ ਪਹਿਲਾਂ ਹੀ ਸਰਪੰਚ ਸਾਹਿਬ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਜੀ ਕੰਮ ਚੱਲ ਪਿਆ, 11 11:30 ਵਜੇ ਕਹਿੰਦਾ ਕੰਮ ਨਿਬੜ ਗਿਆ ਤੇ ਉਹ ਜੇਲ੍ਹ ਚਲੇ ਗਏ, ਘਰ ਢਹਿ ਗਿਆ। ਅਗਲੇ ਦਿਨ ਕਹਿੰਦਾ ਅਸੀਂ ਤਾਂ ਜੀ ਗੁਰਦੁਆਰਾ ਸਾਹਿਬ 'ਚ ਅਰਦਾਸ ਕਰਾ ਕੇ ਲੱਡੂ ਵੰਡੇ ਆ ਜੀ। ਇੱਥੋਂ ਸ਼ੁਰੂ ਹੋ ਗਿਆ ਜੀ ਕੁਦਰਤੀ, ਉਹ ਕਹਿੰਦੇ ਵੀ ਜਿਵੇਂ ਪ੍ਰਮਾਤਮਾ ਨੇ। ਸੋ ਇਸ ਪਿੰਡ ਨੇ ਪਹਿਲਾ ਟੱਕ ਲਾਇਆ ਜਿਵੇਂ ਸਰਪੰਚ ਸਾਹਿਬ ਨੇ ਕਿਹਾ। ਉਹ ਤੋਂ ਬਾਅਦ ਫਿਰ ਸਾਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਆਹ ਚੀਜ਼ ਜਿਹੜੀ ਹੈ ਇੱਥੋਂ ਇਹਨਾਂ ਦੀ ਲੱਕ ਟੁੱਟਦਾ ਨਸ਼ੇ ਵਾਲਿਆਂ ਦਾ। ਫਿਰ ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਵੀ ਕੋਈ ਜੇਸੀਬੀ ਵਿਹਲੀ ਹੋਣੀ ਪੰਜਾਬ 'ਚ। ਅੱਜ ਵੀ ਬਲੈਕ 'ਚ ਹੀ ਚੱਲ ਰਿਹਾ ਕੰਮ ਹੈ ਵੀ ਜੇਸੀਬੀਆਂ ਲੈ ਲਓ, ਮੈਂ ਤੁਹਾਨੂੰ ਹਾਂ ਹਜੇ ਬਹੁਤ ਘਰ ਢਾਉਣੇ ਪਏ ਨੇ, ਕੰਮ ਵਧੀਆ ਇਹ ਹੈ।
ਤੇ ਕਈਆਂ ਤਾਂ ਹਜੇ ਵੱਡੇ ਪਏ ਨੇ, ਜਿਵੇਂ ਭੈਣ ਨੇ ਕਿਹਾ, ਉਹਨਾਂ ਦੇ ਮਕਰਾਣੇ ਵਾਲਾ ਪੱਥਰ ਲਾਇਆ ਹੋਇਆ, ਉਹਦੇ ਵਾਸਤੇ ਜੀਸੀਬੀਆਂ ਵੀ ਸਾਨੂੰ 19 ਬਾਈ ਦੀਆਂ ਚਾਬੀਆਂ ਨਾਲ ਨਟ ਕੱਸਣੇ ਪੈ ਰਹੇ ਨੇ, ਕਿਤੇ ਪੰਜਾ ਹੀ ਨਾ ਟੁੱਟ ਜੇ। ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ, ਸੱਥਰ ਵਿਛਾ ਕੇ। ਸੋ ਇਹ ਚੱਲੂਗਾ, ਇਹ ਜਿੰਨਾ ਚਿਰ ਬੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਮੈਨੂੰ ਦੁਬਾਰੇ ਬੁਲਾ ਲਿਓ, ਮੈਂ ਦੁਬਾਰੇ ਆਜੂ ਨਾਰੰਗਵਾਲ ਚ। ਜੇ ਕੋਈ ਥੋੜ੍ਹਾ ਜਿਹਾ ਸਿਰ ਚੱਕਦਾ ਹੈ, ਦੇਖੋ ਸੱਪ ਜਿਹੜਾ ਆਪਾਂ ਖੇਤਾਂ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ, ਪੂਛ ਵਾਲੇ ਪਾਸਿਓਂ ਮਰਦਾ ਹੈ ਜਾਂ ਸਿਰ ਵਾਲੇ ਪਾਸਿਓਂ ਮਰਦਾ? ਪੂਛ ਵਾਲੇ ਪਾਸੇ ਮਾਰੋਗੇ, ਉਹ ਚੱਕ ਕੇ ਫਣ ਖੜ ਜਾਊਗਾ, ਹੋਰ ਉਤਰ ਜਾਂਦਾ ਉਹ, ਠੀਕ ਹੈ ਨਾ? ਇੱਕ ਸਿਰ ਤੇ ਮਾਰੀਏ, ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਾਂ ਹਿਲਾਈ ਜਾਂਦਾ ਰਹਿੰਦਾ, ਉਹਨੂੰ ਕਹਿੰਦੇ ਆਪਾਂ ਵਿਸ਼ ਘੋਲਦਾ, ਵਿਸ਼ ਘੋਲਦਾ, ਉਹ ਐਂ ਜੇ ਕਰੀ ਜਾਂ ਬਾ, ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪੱਟ ਕੇ ਆਪਾਂ ਥੱਲੇ ਦੱਬ ਦਿੰਨੇ ਆ ਭਾਈ, ਵਾਹਿਗੁਰੂ ਜੀ ਕਾ ਵਾਹਿਗੁਰੂ, ਠੀਕ ਹੈ ਨਾ? ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ। ਚੋਰੀ ਦੇ ਪੁੱਤ ਕਿਤੇ ਗੱਭਰੂ ਨਹੀਂ ਹੁੰਦੇ।